ਜਦੋਂ ਮੇਜਰ ਸਟਾਰ ਦੇ ਇੱਕ ਚਮਕਦਾ ਸਿਤਾਰਾ ਦੁਨੀਆ ਦੇ ਵਿੱਚ ਚਮਕ ਗਿਆ, ਘਰ ਘਰ ਦੇ ਵਿੱਚ ਹਰ ਫੋਰਡ ਦੇ ਉੱਤੇ, ਕਬਾਈਨਾਂ ਦੇ ਉੱਤੇ, ਬੱਸਾਂ ਦੇ ਉੱਤੇ ਜਦੋਂ ਵੱਜਿਆ, ਤਾਂ ਫਿਰ ਮੈਨੂੰ ਇਉਂ ਲੱਗਦਾ ਵੀ ਜਿਹੜਾ ਕੋਈ ਦੂਰ, ਜਿਵੇਂ ਆਪਾਂ ਕਹਿੰਦੇ ਨੇ ਵੀ ਨਾਨੇ ਦੀ ਕਢਾਨੀ, ਉਹਦਾ ਵੀ ਮਾਸੜ ਬਣ ਗਿਆ, ਉਹਦਾ ਵੀ ਫੁੱਫੜ ਬਣ ਗਿਆ, ਉਹਦਾ ਵੀ ਮਾਮਾ ਬਣ ਗਿਆ, ਉਹਦਾ ਵੀ ਚਾਚਾ ਬਣ ਗਿਆ, ਉਹਦਾ ਵੀ ਭਰਾ ਬਣ ਗਿਆ।
ਬਿਲਕੁਲ। ਜੀ। ਵੱਜਿਆ। ਬਿਲਕੁਲ। ਜੀ। ਹਾਂਜੀ, ਠੀਕ ਹੈ। ਸਾਰੀਆਂ ਰਿਸ਼ਤੇਦਾਰੀਆਂ ਗੰਢ ਲੈਂਦੇ ਲੋਕ।
ਜਾਣੀ ਉਸ ਤੋਂ ਬਾਅਦ ਦੇ ਵਿੱਚ ਸਾਰੇ ਨੇ ਨਾ ਜਿਹੜੇ ਅੱਜ ਵੀ ਸਾਡੇ ਸਮਾਜ ਦੀ ਇਹ ਫਿਤਰਤ ਆ, ਅੱਜ ਵੀ ਆ, ਠੀਕ ਆ ਨਹੀਂ?
ਇੱਦਾਂ ਹੀ ਆ ਇਹ। ਹਾਂਜੀ, ਬਿਲਕੁਲ ਜੀ।
ਜਦੋਂ ਵੀ ਕੋਈ ਬੰਦਾ ਆਪਣੇ ਘਰੇ, ਮੇਰੇ ਇੱਕ ਗੱਲ ਹੋਰ ਵੀ ਯਾਦ ਆ ਗਈ ਆ ਵੀ ਉਹਨਾਂ ਦਿਨਾਂ ਦੇ ਵਿੱਚ ਨਾ ਵੈਸੇ ਵੀ ਅਗਲਾ, ਜਿਵੇਂ ਆਪਾਂ ਕਹਿੰਦੇ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਵੀ ਐਂ ਦੇਖ ਕੇ ਲੱਗਦਾ ਵੀ ਯਾਰ ਆਹ ਕੌਣ ਆ, ਯਾਰ ਇਹ ਮੁੰਡਾ ਰਾਜਸਥਾਨ ਚੋਂ ਆਇਆ ਹੋਇਆ, ਇੱਥੇ ਬੋਪਾ ਰਹਿ ਕੇ ਘਰੇ ਰਹਿੰਦਾ, ਹੋ ਸਕਦਾ ਕੋਈ ਸਤਿ ਸ੍ਰੀ ਅਕਾਲ ਨਾ ਬੁਲਾਉਂਦਾ ਹੋਵੇ।
ਹਾਂਜੀ, ਸਲਾਮਾ, ਬਿਲਕੁਲ ਜੀ। ਠੀਕ ਹੈ, ਰਹਿੰਦਾ। ਠੀਕ ਆ। ਹਾਂਜੀ ਹਾਂਜੀ
ਪਰ ਜਦੋਂ ਮੇਜਰ ਸਟਾਰ ਬਣ ਗਿਆ, ਮੇਰੇ ਯਾਦ ਆ ਕਿ ਇੱਕ ਵਾਰੀ ਅਸੀਂ ਇੱਧਰ ਜਾ ਰਹੇ ਸੀਗੇ ਨਿਹਾਲ ਸਿੰਘ ਵਾਲੇ ਖੜੇ, ਲੋਕਾਂ ਨੇ ਦੇਖ ਲਿਆ ਵੀ ਯਾਰ ਆਹ ਉਹ ਮੁੰਡਾ ਖੜਾ ਹੈਗਾ ਜਿਹੜਾ ਮੇਜਰ ਰਾਜਸਥਾਨੀ ਆ।
ਜੀ। ਅੱਛਾ ਜੀ।
ਮੈਂ ਕਹਿੰਦਾ ਆਲੇ ਦਾਲੇ ਇੰਨਾ ਝੁਰਮਟ ਹੋ ਗਿਆ ਵੀ ਉੱਥੇ ਟ੍ਰੈਫਿਕ ਵੀ ਜਾਮ ਹੋ ਗਈ।
ਠੀਕ ਹੈ, ਠੀਕ ਹੈ ਜੀ।
ਇਸ ਕਰਕੇ ਜਦੋਂ ਕੋਈ ਵੀ ਬੰਦਾ, ਚਾਹੇ ਇਕੱਲੇ ਮੇਜਰ ਦੀ ਨਾ ਆਪਾਂ ਗੱਲ ਕਰੀਏ, ਅੱਜ ਵੀ ਜਦੋਂ ਭਾਈ ਚੱਲਦਾ ਹੈਗਾ ਉਹਦੇ ਸੌ ਲਾਗੂ ਨੇ ਤੇ ਡਿਗੇ ਨੂੰ ਕੋਈ ਵੀ ਨਹੀਂ ਚੱਕਦਾ ਹੈਗਾ।
ਹਾਂਜੀ, ਬਿਲਕੁਲ। ਠੀਕ ਹੈ ਜੀ। ਜਦੋਂ ਮੇਜਰ ਜੀ ਦਾ ਨਾਂ ਸਿਖਰਾਂ 'ਤੇ ਸੀਗਾ, ਤੁਹਾਡੇ ਕੋਲ ਭਦੌੜ ਰਹਿੰਦਿਆਂ ਇੱਥੇ ਸੁਪਰ ਡੁਪਰ ਉਹਨਾਂ ਦੇ ਗੀਤ ਹੋ ਗਏ, ਕੈਸਟਾਂ ਵੱਜੀਆਂ, ਉਦੋਂ ਜਿਹੜੇ ਮਿਲਣ ਵਾਲੇ ਆਉਂਦੇ ਸੀ ਉਹ ਤੁਹਾਡੇ ਕੋਲ ਇੱਥੇ ਕਿੰਨੇ ਕੁ ਆਉਂਦੇ ਸੀ?
ਹੂੰ ਜੀ।
ਉਦੋਂ ਕੋਈ ਇੱਦਾਂ ਦੇ ਕੁਝ ਬੰਦੇ ਆਉਂਦੇ ਸੀ, ਉਹਨਾਂ ਦੇ ਨਾਲ ਫਿਰ ਮੇਜਰ ਜੀ ਦਾ ਕੀ ਵਰਤਾਰਾ ਹੁੰਦਾ ਸੀ, ਕਿਵੇਂ ਮਿਲਣ ਗਿਲਣ ਹੁੰਦਾ ਸੀਗਾ?
ਮੇਜਰ ਬਹੁਤ ਹੀ ਮਿਲਣਸਾਰ ਮੁੰਡਾ ਸੀ।
ਠੀਕ ਹੈ ਜੀ।
ਤੁਸੀਂ ਹੁੰਦਲ ਸਾਹਿਬ ਉਹਦੇ ਨਾਲ ਵਿਚਰੇ ਨਹੀਂ ਹੈਗੇ, ਜਿਹੜੇ ਲੋਕ ਇੱਥੇ ਵਿਚਰੇ ਨੇ ਉਹਨਾਂ ਸਾਰਿਆਂ ਨੂੰ ਪਤਾ, ਜਿਹੜੇ ਲੋਕ ਇੱਥੇ ਗੀਤਕਾਰ ਮੇਰੇ ਕੋਲ ਆਉਂਦੇ ਸੀਗੇ ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ, ਜੋ ਰਿਸ਼ਤੇਦਾਰ ਵੀ ਇੱਥੇ ਆਉਂਦੇ ਸੀਗੇ ਉਹਨਾਂ ਨੂੰ ਵੀ ਪਤਾ, ਜੋ ਕੰਪਨੀਆਂ ਵਾਲੇ ਵਗੈਰਾ ਆਉਂਦੇ ਸੀਗੇ ਉਹਨਾਂ ਸਭ ਨੂੰ ਪਤਾ ਹੈਗਾ।
ਹਾਂਜੀ ਜੀ। ਹਾਂਜੀ, ਠੀਕ ਹੈ ਜੀ। ਠੀਕ ਠੀਕ ਹੈ।
ਮੇਜਰ ਜਿਹੜਾ ਹੈਗਾ ਬਹੁਤ ਹੀ ਮਿਲਣਸਾਰ ਸੀ ਔਰ ਮਹਿਮਾਨ ਨਵਾਜੀ ਉਹਦੇ ਵਿੱਚ ਬੜੀ ਸੀ।
ਵਾਹ, ਠੀਕ ਹੈ ਜੀ।
ਮੇਜਰ ਜਦੋਂ, ਜਿਸ ਤਰ੍ਹਾਂ ਹੁਣ ਤੁਸੀਂ ਮੇਰੇ ਕੋਲ ਆਏ ਹੋ, ਹੁਣ ਉਸ ਤੋਂ ਚਾਅ ਨਹੀਂ ਸੀ ਚੱਕਿਆ ਜਾਣਾ।
ਹਾਂਜੀ, ਵਾਹ ਜੀ ਵਾਹ,
ਹੋ ਸਕਦਾ ਤੁਹਾਨੂੰ ਇੱਥੇ ਘਰੇ ਵੀ ਚਾਹ ਨਾ ਪੀਣ ਦਿੰਦਾ, ਕਿਸੇ ਨਾ ਕਿਸੇ ਹੋਟਲ ਜਾਂ ਢਾਬੇ ਵੱਲ ਲੈ ਕੇ ਦੌੜ ਪੈਂਦਾ ਸੀ।
ਵਾਹ ਜੀ ਵਾਹ।
ਇਸ ਕਰਕੇ ਜੇ ਕਈ ਵਾਰੀ ਕੋਈ ਮਹਿਮਾਨ ਆਉਂਦਾ ਸਾਡੇ ਕੋਲੇ ਰਾਤ ਵੀ ਕੱਟਦਾ, ਉਦੋਂ ਵਾਂਗੂ ਸਾਡੇ, ਮੈਂ ਤੈਨੂੰ ਸਪਸ਼ਟ ਦੱਸ ਦਵਾਂ ਵੀ ਆਹ ਪਾਣੀ ਵਾਲਾ ਗੀਜ਼ਰ ਵੀ ਨਹੀਂ ਸੀ ਗਰਮ ਕਰਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਸਵੇਰੇ ਉੱਠ ਕੇ ਮੇਰੇ ਨਾਲ ਪਾਣੀ ਗਰਮ ਕਰਵਾ ਕੇ ਵੀ ਕਹਿਣਾ ਵੀ ਆਏ ਗਏ ਨੂੰ ਆਪਾਂ ਨਿਭਾਈਏ।
ਠੀਕ ਠੀਕ ਠੀਕ। ਵਾਹ,
ਜਾਣੀ ਉਹ ਮਹਿਮਾਨ ਨਵਾਜ਼ਗੀ ਦੇ ਨਾਲ ਬਹੁਤ ਹੀ ਵਧੀਆ ਮੁੰਡਾ ਸੀਗਾ, ਕਦੇ ਵੀ ਉਹ ਗਰਮ ਨਹੀਂ ਸੀ ਹੁੰਦਾ, ਧਰਤੀ ਨਾਲ ਜੁੜਿਆ ਹੋਇਆ ਇਨਸਾਨ ਸੀ ਜਿੰਨਾ ਚਿਰ ਜਾਂਦੀ ਮੇਰੇ ਕੋਲੇ ਰਿਹਾ, ਕਿਉਂਕਿ ਉਹਦੇ ਉਦੋਂ ਹਾਂ, ਅੰਤਮ ਸਵਾਸਾਂ ਤੱਕ ਵੀ ਆਪਾਂ ਕਹਿ ਸਕਦੇ ਹਾਂ।
ਕਿ ਧਰਤੀ ਨਾਲ ਜੁੜਿਆ ਇਨਸਾਨ ਸੀਗਾ। ਤੇ ਅੰਤ ਅੰਤਲੇ ਸਵਾਸਾਂ ਤੱਕ ਵੀ ਇੱਦਾਂ ਹੀ?
ਜਾਂਦੀ ਜਿੰਨਾ ਚਿਰ ਮੇਰੇ ਕੋਲੇ ਰਿਹਾ ਹੈਗਾ, ਉਹਦੇ 'ਚ ਬਹੁਤ ਜ਼ਿਆਦਾ ਨਰਮਾਈ ਸੀ, ਬਹੁਤ ਜ਼ਿਆਦਾ ਉਹ ਲੋਕਾਂ ਨੂੰ ਵੀ ਪਿਆਰ ਕਰਦਾ ਸੀ, ਆਪਣੇ ਸਰੋਤਿਆਂ ਨੂੰ ਵੀ ਪਿਆਰ ਕਰਦਾ ਸੀਗਾ।
ਠੀਕ ਹੈ ਜੀ। ਨਿਮਰਤਾ ਰਹੀ। ਜੀ।
ਇੱਥੋਂ ਤੱਕ ਵੀ ਜਦੋਂ ਕੈਸਟਾਂ ਮਾਰਕੀਟ ਦੇ ਵਿੱਚ ਆ ਜਾਂਦੀਆਂ ਸੀ, ਜਿਹੜੀਆਂ ਡਿੱਕਾਂ ਦੀਆਂ ਦੁਕਾਨਾਂ ਸੀ, ਖਾਸ ਕਰਕੇ ਸਦਿਓੜਾ ਮਿਊਜ਼ਿਕ ਸੈਂਟਰ ਸੀਗਾ ਅੱਡੇ 'ਚ, ਹੋਰ ਇੱਥੇ ਸਾਡੇ ਕਈ ਸੀਗੇ, ਉੱਥੇ ਜਾ ਕੇ ਵੀ ਡਿੱਕ ਤੇ ਸੁਣਦਾ ਹੁੰਦਾ, ਆਪ ਜਾ ਕੇ ਉਹਨਾਂ ਕੋਲੇ ਵੀ ਯਾਰ ਮੇਰੀ ਕੈਸਟ ਆ ਗਈ, ਲਾਓ ਆਪਾਂ ਸੁਣੀਏ ਬੈਠ ਕੇ।
ਹਾਂਜੀ। ਦੁਕਾਨਾਂ ਵਾਲੇ। ਵਾਹ ਜੀ ਵਾਹ। ਠੀਕ ਠੀਕ। ਅੱਛਾ ਜੀ, ਵਾਹ।
ਇਸ ਕਰਕੇ ਤੇ ਬਹੁਤ ਵਧੀਆ ਇਨਸਾਨ ਸੀ ਉਹ।
ਤੇ ਹੋਰ ਗਾਇਕੀ ਤੋਂ ਇਲਾਵਾ ਕਿਹੜੇ ਕਿਹੜੇ ਸ਼ੌਂਕ ਸੀ ਉਹਨਾਂ ਦੇ?
ਮੇਜਰ ਰਾਜਸਥਾਨੀ ਕਲਾਕਾਰ ਬਾਅਦ ਦੇ ਵਿੱਚ ਸੀ, ਕਿਸਾਨ ਪਹਿਲਾਂ ਸੀ।
ਜੀ। ਵਾਹ, ਠੀਕ ਹੈ ਜੀ।
ਉਸ ਦਾ ਜਿਹੜਾ ਸ਼ੌਕ ਸੀ, ਕਿਉਂਕਿ ਪਿੰਡ ਵੀ ਖੇਤੀ ਉਹਨਾਂ ਦੀ ਵਧੀਆ ਚੱਲਦੀ ਸੀ, ਜਿਸ ਕਰਕੇ ਪਿੰਡ ਖੇਤੀ ਦਾ ਕਾਫੀ ਜ਼ਿਆਦਾ ਉਹ ਜ਼ਿੰਮੇਵਾਰੀ ਸੀ ਜਿਹੜੀ ਸਮਝਦਾ ਸੀ।
ਜੀ। ਮਤਲਬ ਕੰਮ ਕਾਰ ਕਰਦੇ ਰਹੇ ਆਪ ਹੱਥੀਂ।
ਪਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਇੱਥੇ ਆ ਗਿਆ, ਇੱਥੇ ਆ ਕੇ ਵੀ ਉਸ ਨੂੰ ਕਈ ਵਾਰੀ ਮਨ ਦੇ ਵਿੱਚ ਹੋਣਾ ਯਾਰ ਮੈਂ ਟਰੈਕਟਰ ਚਲਾਉਣਾ, ਤੇ ਉਹ ਜਾਣਦੀ ਜਿਹੜਾ ਖੇਤੀਬਾੜੀ ਦਾ ਉਸ ਨੂੰ ਸ਼ੌਕ ਸੀ।
ਜੀ। ਅੱਛਾ ਜੀ।
ਇੱਥੋਂ ਤੱਕ ਵੀ ਉਸਨੇ ਜਿਹੜੀ ਆਪਣੀ ਜ਼ਮੀਨ ਲਈ ਆ, ਉਹ ਮੇਰੇ ਨਾਲ ਇਹ ਵਿਚਾਰ ਵੀ ਸਾਂਝੇ ਕਰਕੇ ਗਿਆ ਸੀਗਾ ਕਿ ਮੇਰਾ ਜੀਅ ਕਰਦਾ ਕਿ ਮੈਂ ਆਪਣੀ ਖੇਤੀ ਆ ਜਿਹੜੀ ਉਹ ਸ਼ੁਰੂ ਕਰਾਂ।
ਜੀ।
ਮੈਂ ਉਸ ਨੂੰ ਕਿਹਾ ਸੀਗਾ ਵੀ ਮੇਜਰ ਕੋਈ ਚੱਕਰ ਨਹੀਂ, ਬਹੁਤ ਕਲਾਕਾਰ ਕਰਦੇ ਨੇ, ਤੂੰ ਆਪਣਾ ਜਿੱਥੇ ਹਾਂ ਆਪਣਾ ਕੰਮ ਆ ਜਿਹੜਾ ਉਹ ਕਰ ਲਾ।
ਜੀ, ਆਪਣਾ ਕੰਮ ਆ, ਕੰਮ ਕਰਨ ਦਾ ਕਾਹਦਾ ਡਰ ਆ? ਜੀ।
ਇਸ ਕਰਕੇ ਉਸ ਜਿਹੜਾ ਖੇਤੀਬਾੜੀ ਦਾ ਸ਼ੌਕ ਸੀ ਉਹਨੂੰ ਬਹੁਤ ਜ਼ਿਆਦਾ ਸੀ, ਖਾਸ ਕਰਕੇ ਟਰੈਕਟਰ ਚਲਾਉਣ ਦਾ।
ਜੀ। ਜੀ, ਠੀਕ ਹੈ।
ਬਾਕੀ ਸਵੇਰੇ ਇਹਨੇ ਉੱਠਣਾ, ਇਸ਼ਨਾਨ ਕਰਨਾ। ਦੇਖੋ ਪੰਜਾਬੀ ਤਾਂ ਇਹ ਪੜ੍ਹ ਨਹੀਂ ਸੀ ਸਕਦਾ ਹੈਗਾ, ਘੱਟ ਪੜ੍ਹੀ ਜਾਂਦੀ ਸੀਗੀ।
ਜੀ।
ਇਹਨੂੰ ਮੈਂ ਇੱਕ ਹਿੰਦੀ ਦੇ ਵਿੱਚ ਨਿਤਨੇਮ ਦਾ ਗੁਟਕਾ ਲੈ ਕੇ ਦਿੱਤਾ ਹੋਇਆ ਸੀ।
ਅੱਛਾ ਜੀ।
ਇਹ ਹਰ ਰੋਜ਼ ਜਦੋਂ ਜਾਂਦੀ ਸਵੇਰੇ ਉੱਠ ਕੇ ਇਹਦੇ ਕੋਲੇ ਗੁਟਕਾ ਸੀ, ਇਹ ਆਪਦਾ ਨਿਤਨੇਮ ਵੀ ਕਰਦਾ ਸੀਗਾ।
ਵਾਹ ਜੀ, ਬਹੁਤ ਵਧੀਆ ਗੱਲ ਹੈ।
ਇਸ ਕਰਕੇ ਜੇ ਆਪਾਂ ਉਹ ਕਹੀਏ ਨਾ ਵੀ ਜਿੱਥੇ ਤਿਉਹਾਰਾਂ ਦੇ ਵਿੱਚ ਵੀ ਇੰਜੋਏ ਪੂਰਾ ਕਰਦਾ ਸੀਗਾ, ਤੇ ਨਾਲ ਉਹ ਗੁਰਬਾਣੀ ਦੇ ਨਾਲ ਵੀ ਇੱਥੇ ਮੇਰੇ ਕੋਲੇ ਜੁੜਿਆ ਰਿਹਾ।
ਹਾਂਜੀ। ਮਤਲਬ ਜੁੜਿਆ ਰਿਹਾ। ਜਿਹੜਾ ਗਾਇਕ ਉਸ ਵੇਲੇ ਦੂਰਦਰਸ਼ਨ 'ਤੇ ਚੱਲ ਜਾਂਦਾ ਸੀ, ਉਹ ਹੋਰ ਬੁਲੰਦੀਆਂ ਨੂੰ ਛੂੰਹਦਾ ਸੀਗਾ, ਅਤੇ ਮੇਜਰ ਜੀ ਦੇ ਦੂਰਦਰਸ਼ਨ 'ਤੇ ਘੱਟ ਜਾਣ ਦਾ ਕਾਰਨ ਕੀ ਸੀਗਾ?
ਅਸਲ ਰੂਪ ਦੇ ਵਿੱਚ ਮੇਜਰ ਸੀ ਨਾ ਜਿਹੜਾ, ਉਹ ਇਹ ਕਹਿੰਦਾ ਸੀਗਾ ਵੀ ਜੇ ਆਪਾਂ ਲੋਕਾਂ ਦੇ ਵਿੱਚ ਥਾਂ ਬਣਾਉਣੀ ਆ ਆਪਣੀ, ਤਾਂ ਹਿੱਕ ਦੇ ਜ਼ੋਰ ਨਾਲ ਬਣਾਉਣੀ ਆ, ਕਿਸੇ ਦਾ ਬਾਹਲਾ ਸਹਾਰਾ ਨਹੀਂ ਲੈਣਾ ਹੈ।
ਜੀ। ਹਾਂਜੀ। ਜੀ।
ਜਿਸ ਕਰਕੇ ਉਹ ਕਿਸੇ ਚੈਨਲ ਤੇ, ਉਦੋਂ ਇਕੱਲਾ ਡੀ ਡੀ ਪੰਜਾਬੀ ਚੱਲਦਾ ਸੀਗਾ, ਉਹ ਚੈਨਲ ਤੇ ਜਾ ਕੇ ਖੁਸ਼ ਨਹੀਂ ਸੀਗਾ।
ਬਿਲਕੁਲ, ਹਾਂਜੀ।
ਤੁਸੀਂ ਦੇਖਿਆ ਹੋਊਗਾ ਵੀ ਇੱਕੋ ਗੀਤ ਮੇਰੇ ਵਾਲਾ ਉਹਦੇ ਗਲ ਨੂੰ ਮੈਂ ਗਾਨੀ ਜਿਹੜੀ ਦਿੱਤੀ ਸੀ ਨਿਸ਼ਾਨੀ, ਉਹੀ ਫਿਲਮਾਇਆ ਗਿਆ, ਤੇ ਇੱਕ ਅੱਧਾ ਸ਼ਾਇਦ ਗੀਤ ਹੈ ਜਿਹੜਾ ਦੂਰਦਰਸ਼ਨ ਦੇ ਉੱਤੇ ਗਾਇਆ ਹੋਵੇ, ਨਹੀਂ ਗਾਇਆ।
ਹਾਂਜੀ। ਉਹ ਜੀ ਫਿਲਮਾਇਆ ਗਿਆ ਸਹੀ। ਅੱਛਾ ਜੀ।
ਇੱਥੋਂ ਤੱਕ ਵੀ ਮੈਂ ਤੁਹਾਨੂੰ ਦੱਸ ਦਵਾਂ ਵੀ ਸਾਡੇ ਕੋਲੇ ਇੱਕ ਸਵੇਰੇ ਸਵੇਰੇ ਇਸ ਵੇਲੇ ਬਾਹਰ ਗੇਟ ਤੇ ਗੱਡੀ ਆ ਗਈ, ਗੱਡੀ ਦੇ ਵਿੱਚੋਂ ਚਾਰ ਪੰਜ ਮੁੰਡੇ ਉਤਰੇ ਜਿਹੜੇ ਮੇਜਰ ਨੂੰ ਪਿਆਰ ਕਰਨ ਵਾਲੇ ਵੀ ਸੀਗੇ।
ਹਾਂਜੀ। ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਉਹਨਾਂ ਨੂੰ ਨਹੀਂ ਅਸੀਂ ਜਾਣਦੇ ਸੀਗੇ। ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਆ ਕੇ ਬੈਠੇ, ਚਾਹ ਪਾਣੀ ਜਿੱਥੇ ਨਾਲ ਦੀ ਨਾਲ ਪੀਂਦੇ ਰਹੇ ਅਸੀਂ ਬੈਠੇ ਸਾਰੇ, ਮੇਜਰ, ਮੈਂ ਤੇ ਸਾਰਾ ਪਰਿਵਾਰ ਤੇ ਜਿੰਨੇ ਦੋਸਤ ਮਿੱਤਰ ਇੱਥੇ ਆਏ ਵੀ ਸੀ ਮੰਨ ਲਓ ਬੈਠੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਅਸੀਂ ਤੁਹਾਡੇ ਆਉਣ ਦਾ ਪ੍ਰਯੋਜਨ ਕੀ ਆ ਉਹਨਾਂ ਤੋਂ ਪੁੱਛਿਆ।
ਠੀਕ ਹੈ। ਹਾਂਜੀ। ਜੀ। ਠੀਕ ਹੈ। ਜੀ।
ਉਹ ਮੁੰਡੇ ਕਹਿੰਦੇ ਵੀ ਅੱਜ ਮੇਜਰ ਆ ਜਿਹੜਾ ਬੁਲੰਦੀਆਂ ਵੱਲ ਨੂੰ ਵਧ ਰਿਹਾ, ਛੂਹ ਰਿਹਾ ਕਹਿ ਸਕਦੇ ਹਾਂ ਆਪਾਂ।
ਬਿਲਕੁਲ, ਹਾਂਜੀ।
ਬਈ ਆਮ ਪਿੱਛੇ ਵੀ ਇਹ ਰੂਟੀਨ ਸੀਗਾ ਵੀ ਜਦੋਂ ਕੋਈ ਕਲਾਕਾਰ ਹਿੱਟ ਹੁੰਦਾ ਸੀ ਤਾਂ ਫਿਲਮਾਂ ਵਾਲੇ ਉਸ ਕਲਾਕਾਰ ਨੂੰ ਜੇ ਰੋਲ ਨਹੀਂ ਸੀ ਦਿੰਦੇ ਨਾ, ਹੁਣ ਤਾਂ ਬਹੁਤ ਮੁੰਡੇ ਦਲ- ਦਲਜੀਤ ਦੋਸਾਂਝ ਵਰਗੇ ਇੱਧਰ ਹੀਰੋ ਬਣ ਗਏ ਨੇ, ਪਰ ਇੱਧਰ ਜਿਹੜਾ ਸੀਗਾ ਕਲਾਕਾਰ ਦਾ ਅਖਾੜਾ ਫਿਲਮਾ ਲੈਂਦੇ ਸੀ।
ਬਿਲਕੁਲ। ਹੀਰੋ ਬਣ ਗਏ, ਹਾਂਜੀ। ਆ ਫਿਲਮਾਂ ਦੇ ਉਦੋਂ ਰਿਵਾਜ ਸੀਗਾ ਇੱਕ।
ਉਦੋਂ ਇੱਕ ਰਿਵਾਜ ਸੀਗਾ ਤੇ ਉਹ ਜਿਹੜੇ ਮੁੰਡੇ ਸੀ ਉਹ ਵੀ ਚਾਹੁੰਦੇ ਸੀਗੇ ਵੀ ਯਾਰ ਅਸੀਂ ਇੱਕ ਫਿਲਮ ਆ ਜਿਹੜੀ ਉਹ ਬਣਾਉਣੀ ਆ ਤੇ ਅਸੀਂ ਮੇਜਰ ਦਾ ਅਖਾੜਾ ਫਿਲਮਾਉਣਾ ਹਾਂ, ਉਹਨਾਂ ਦਿਨਾਂ ਦੇ ਵਿੱਚ ਇੱਕ ਗੀਤ ਸੀਗਾ, ਬੀਟ Song ਸੀਗਾ, ਗਿੱਧੇ ਵਿੱਚ ਤੈਨੂੰ ਨੱਚਦੀ ਨੂੰ ਸਾਰਾ ਪਿੰਡ ਦੇਖਣ ਆਇਆ।
ਅੱਛਾ ਜੀ। ਅੱਛਾ ਜੀ। ਵਿੱਚ ਫਿਲਮ ਦੇ। ਹਾਂਜੀ। ਸਾਰਾ ਪਿੰਡ ਵੇਖਣਾ, ਹਾਂਜੀ।
ਉਹ ਕਹਿੰਦੇ ਜੀ ਵੀ ਸਾਡੇ ਮਨ ਦੀ ਤਮੰਨਾ, ਸਾਡੀ ਇਹ ਇੱਛਾ ਵੀ ਜਿਹੜਾ ਇਹ ਗੀਤ ਆ ਇਸ ਨੂੰ ਅਸੀਂ ਆਪਣੇ ਢੰਗ ਦੇ ਨਾਲ ਫਿਲਮੀ ਅੰਦਾਜ਼ ਦੇ ਵਿੱਚ ਦੁਬਾਰੇ ਰਿਕਾਰਡ ਕਰਾਂਗੇ ਤੇ ਫਿਲਮ ਦਾ ਨਾਂ ਵੀ ਅਸੀਂ ਬਿੱਲੋ ਰੱਖਾਂਗੇ ਤੇ ਉਦੋਂ ਬਾਅਦ ਦੇ ਵਿੱਚ ਇਹਦੇ ਵਿੱਚ ਅਖਾੜਾ ਜਿਹੜਾ ਉਹ ਅਸੀਂ ਮੇਜਰ ਦਾ ਕਰਾਂ ਫਿਲਮਾਵਾਂਗੇ।
ਹਾਂਜੀ। ਜੀ। ਜੀ। ਅੱਛਾ ਜੀ। ਅੱਛਾ ਜੀ, ਵਾਹ। ਜੀ। ਫਿਲਮਾਵਾਂਗੇ। ਠੀਕ ਹੈ ਜੀ।
ਪਰ ਮੇਜਰ ਦਾ ਸੀ ਜਿਹੜਾ ਉਹਦਾ ਝੁਕਾਅ ਸੀ ਜਿਹੜਾ ਉਹ ਜ਼ਿਆਦਾ ਗਾਇਕੀ ਵੱਲ ਸੀਗਾ, ਫਿਲਮਾਂ ਬੰਨੀ ਜਾਂ ਦੂਰਦਰਸ਼ਨ ਵੱਲ ਜਾਣ ਦਾ ਨਹੀਂ ਸੀਗਾ ਵੀ ਮੈਂ ਦੂਰਦਰਸ਼ਨ ਤੇ ਜਾਵਾਂ ਤੇ ਜਾਂ ਮੈਂ ਫਿਲਮਾਂ 'ਚ ਕੰਮ ਕਰਾਂ।
ਹਾਂਜੀ। ਠੀਕ ਹੈ ਜੀ।
ਉਹਨੇ ਉਸੇ ਟਾਈਮ ਜਵਾਬ ਦੇਤਾ, ਵੀਰ ਜੀ ਰੋਟੀ ਖਾਣੀ ਆ, ਪ੍ਰਸ਼ਾਦਾ ਛਕਣਾ ਛਕੋ, ਵੀ ਮੈਂ ਤੁਹਾਡੀ ਫਿਲਮ ਦੇ ਵਿੱਚ ਆਪਣਾ ਅਖਾੜਾ ਨਹੀਂ ਫਿਲਮਾ ਸਕਦਾ ਤੇ ਨਾ ਹੀ ਮੈਂ ਇਹ ਗੀਤ ਨੂੰ ਦੁਬਾਰੇ ਤੁਹਾਡੇ ਅਨੁਸਾਰ ਕਰਾ ਸਕਦਾ, ਜਿਵੇਂ ਮੇਰਾ ਹੋ ਗਿਆ ਇਹ ਇਦਾਂ ਹੀ ਰਹੂਗਾ।
ਠੀਕ ਹੈ। ਅੱਛਾ ਜੀ। ਠੀਕ ਹੈ। ਅੱਛਾ ਜੀ। ਮਤਲਬ ਇੱਦਾਂ ਦੇ ਇਨਸਾਨ ਇਨਸਾਨ ਸੀਗੇ ਉਹ ਵੀ ਉਹ
ਹਾਂਜੀ, ਜਾਂਦੀ ਘਰੋਂ ਆਈ ਫਿਲਮ ਨੂੰ ਮੰਨ ਲਓ ਤੁਸੀਂ ਇਹ ਕਹਿ ਦਈਏ ਵੀ ਆਪਾਂ ਉਹਨੇ ਕਹਿਤਾ ਵੀ ਯਾਰ ਠੁਕਰਾ ਤਾਂ ਕਹਿ ਸਕਦੇ ਆਪਾਂ।
ਇੱਕ ਠੁਕਰਾ ਤਾ। ਅੱਛਾ ਜੀ, ਉਹਨਾਂ ਦਾ ਸੁਭਾਅ ਜੀ ਐਸੀਆਂ ਗੱਲਾਂ ਸੀਗੀਆਂ ਵੀ ਨਹੀਂ, ਆਹ ਕੈਸਟਾਂ ਰਿਕਾਰਡ ਹੋਈ ਜਾ ਰਹੀਆਂ, ਵੱਜਦੀਆਂ, ਠੀਕ ਹੈ, ਇੰਨੇ 'ਚ ਬੱਲੇ ਬੱਲੇ ਆ, ਪ੍ਰੋਗਰਾਮਾਂ ਤੋਂ ਵਿਹਲ ਨਹੀਂ ਸੀਗੀ।
ਹਾਂ ਹਾਂ ਵੀ ਚਲੋ ਫਿਲਮਾਂ ਦੇ ਵਿੱਚ ਵੀ ਆਈਏ। ਹਾਂ, ਬਕਾਇਦਾ ਉਹਨਾਂ ਨੇ ਉਹ ਕਹਿ ਕੇ ਵੇਲ ਨਹੀਂ ਸੀ ਜੀ, ਪ੍ਰੋਗਰਾਮਾਂ ਤੋਂ ਚੱਲੀ ਜਾਂਦੇ ਸੀ ਲਗਾਤਾਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਮੇਜਰ ਭਾਜੀ ਦੇ ਜਿਹੜੇ ਸਮਕਾਲੀ ਗਾਇਕ ਉਸ ਵੇਲੇ ਬਠਿੰਡੇ ਦੀ ਮਾਰਕੀਟ ਦੇ ਜਾਂ ਲੁਧਿਆਣੇ ਦੇ ਜਿੰਨੇ ਵੀ ਸੀਗੇ, ਉਹਨਾਂ ਦੇ ਨਾਲ ਉਹਨਾਂ ਦੇ ਵਿੱਚੋਂ ਕਿਹਦੇ ਕਿਹਦੇ ਨਾਲ ਉਹਨਾਂ ਦੀ ਜ਼ਿਆਦਾ ਨੇੜਤਾ ਸੀਗੀ?
ਮੇਜਰ ਰਾਜਸਥਾਨੀ ਵੈਸੇ ਤਾਂ ਹਰ ਇੱਕ ਕਲਾਕਾਰ ਨੂੰ ਹੀ ਬਹੁਤ ਜ਼ਿਆਦਾ ਪਸੰਦ ਕਰਦਾ ਸੀਗਾ, ਹਰ ਇੱਕ ਦੇ ਕੈਸਟਾਂ ਸੀ ਜਿਹੜੀ ਜਿਹਦੀ ਵੀ ਕੈਸਟ ਆ ਜਾਂਦੀ ਸੀ ਉਹ ਸੁਣਦਾ ਸੀਗਾ।
ਜੀ। ਹਾਂਜੀ। ਜੀ।
ਤੇ ਜੇ ਆਪਾਂ ਸੰਬੰਧਾਂ ਦੀ ਗੱਲ ਕਰੀਏ, ਜੇ ਮੈਂ ਨਾਂ ਲਵਾਂਗਾ ਤਾਂ ਲਿਸਟ ਬਹੁਤ ਲੰਮੀ ਚੌੜੀ ਹੋ ਜਾਊਗੀ।
ਜੀ।
ਤੇ ਜਿਵੇਂ ਆਪਾਂ ਬਠਿੰਡੇ ਵਾਲੀ ਮਾਰਕੀਟ ਦੇ ਵਿੱਚ ਜਾਂਦੇ ਹਾਂ, ਇੱਥੋਂ ਵਾਲੀ ਮਾਰਕੀਟ ਦੇ ਜਿੰਨੇ ਵੀ ਮੁੰਡੇ ਸਿੰਗਰ ਸੀਗੇ, ਜਿਵੇਂ ਆਪਾਂ ਬਲਕਾਰ ਕਹਿ ਸਕਦੇ ਹਾਂ, ਹਰਦੇਵ ਮਾਹੀ ਨੰਗਲ ਕਹਿ ਸਕਦੇ ਹਾਂ, ਧਰਮਪ੍ਰੀਤ ਕਹਿ ਸਕਦੇ ਹਾਂ, ਤੇ ਹੋਰ ਵੀ ਬਹੁਤ ਜ਼ਿਆਦਾ ਸੀਗੇ, ਗੋਰਾ ਚੱਕ ਵਾਲਾ ਆਪਾਂ ਕਹਿ ਸਕਦੇ ਹਾਂ।
ਹਾਂਜੀ। ਉਸ ਵੇਲੇ ਨਾਲ ਦੇ ਸਮਕਾਲੀ। ਹਾਂਜੀ। ਗੋਰਾ ਚੱਕ ਵਾਲਾ ਵੀ, ਤਸਵੀਰਾਂ ਵੇਖੀਆਂ ਮੈਂ। ਹਾਂਜੀ।
ਇਹ ਜਿੰਨੇ ਵੀ ਬਠਿੰਡੇ ਵਾਲੇ ਸੀ ਇਹਨਾਂ ਸਾਰਿਆਂ ਦੇ ਨਾਲ ਭਰਾਵਾਂ ਵਾਲਾ ਸੰਬੰਧ ਸੀਗਾ।
ਵਾਹ ਜੀ ਵਾਹ।
ਉਦੋਂ ਬਾਅਦ ਆ ਸਾਡੇ ਨਾਲ ਹੀ ਨਿਹਾਲ ਸਿੰਘ ਵਾਲੇ ਤੋਂ ਮਿੰਟੂ ਜੱਟ ਕਮੇਡੀ ਕਲਾਕਾਰ ਤੁਸੀਂ ਸੁਣਿਆ ਹੋਣਾ, ਅੱਜ ਕੱਲ੍ਹ ਸਥਾਪਿਤ ਕਲਾਕਾਰ ਹੈਗਾ ਤੇ ਭਾਨੇ ਦੇ ਕਿਰਦਾਰ ਨਾਲ ਉਹ ਕਾਫੀ ਮਸ਼ਹੂਰ ਆ, ਪਰ ਉਦੋਂ ਉਹ ਕਮੇਡੀ ਨਹੀਂ ਸੀ ਕਰਦਾ।
ਹਾਂਜੀ, ਅੱਜ ਵੀ ਚੰਗਾ ਨਾਮ ਸਥਾਪਿਤ ਉਹਨਾਂ ਦਾ। ਹਾਂਜੀ। ਠੀਕ ਆ।
ਉਦੋਂ ਉਸ ਦਾ ਇੱਥੇ ਜਦੋਂ ਸਾਡੇ ਕੋਲੇ ਆਉਂਦਾ ਸੀਗਾ, ਉਦੋਂ ਜਾਣੀ ਕੋਈ ਨਾ ਕੋਈ ਚੁਟਕਲੇ ਹਸਾਉਣ ਦੇ ਤਾਂ ਸੁਣਾਈ ਜਾਂਦਾ ਸੀਗਾ।
ਠੀਕ ਠੀਕ ਹੈ।
ਤੇ ਪਰ ਉਹ ਸੀ ਜਿਹੜਾ ਉਸ ਦੇ ਨਾਲ ਵੀ ਬੜੀ ਜ਼ਿਆਦਾ ਦੋਸਤੀ ਸੀ, ਕਿਉਂਕਿ ਮਿੰਟੂ ਦੀਆਂ ਜਿਹੜੀਆਂ ਘੋੜੀਆਂ ਘਰੇ ਰੱਖੀਆਂ ਹੁੰਦੀਆਂ ਸੀਗੀਆਂ।
ਅੱਛਾ ਜੀ।
ਇਹਨੂੰ ਘੋੜੀਆਂ ਦਾ ਵੀ ਸ਼ੌਕ ਸੀ।
ਅੱਛਾ।
ਇਹ ਫਿਰ ਜਿੱਦੇ ਕਿਤੇ ਇਸ ਨੂੰ ਹੌਲ ਉੱਠਣਾ ਤਾਂ ਇਹ ਮਿੰਟੂ ਕੋਲੇ ਵੀ ਨਿਹਾਲ ਸਿੰਘ ਵਾਲੇ ਵੱਜਦਾ ਸੀਗਾ।
ਵਾਹ।
ਤੇ ਉਹਦੇ ਨਾਲ ਵੀ ਇਸ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਤੇ ਬਾਕੀ ਹਾਕਮ ਬਖਤਰੀ ਵਾਲਾ ਤੇ ਉਹਨਾਂ ਦੇ ਨਾਲ ਵੀ, ਹਾਕਮ ਜੀਆਂ ਦੇ ਨਾਲ ਵੀ ਜਾਂਦੀ, ਜਿਵੇਂ ਆਪਾਂ ਕਹਿ ਦਈਏ ਵੀ ਸਲਾਹਕਾਰ ਦੇ ਤੌਰ ਤੇ, ਜਿਵੇਂ ਜਿਵੇਂ ਕਿਸੇ ਮਸਲੇ ਤੇ ਜਾਂ ਕੋਈ ਹੋਰ ਗੱਲਬਾਤ ਕਰਨੀ ਆ, ਉਹ ਜ਼ਿਆਦਾ ਸਾਂਝ ਜਿਹੜੀ ਸੀ ਉਹ ਹਾਕਮ ਬਖਤਰੀ ਦੇ ਨਾਲ ਸੀਗਾ।
ਅੱਛਾ ਜੀ।
ਤੇ ਬਾਕੀ ਉਹ ਸੰਦੀਲਾ ਜੀ, ਇਹਨਾਂ ਨੂੰ ਵੀ ਬੜਾ ਪਿਆਰ ਕਰਦਾ ਸੀਗਾ, ਇਹਨਾਂ ਦੇ ਗੀਤਾਂ ਨੂੰ ਵੀ ਪਸੰਦ ਕਰਦਾ ਸੀ। ਬਲਵੀਰ ਲਹਿਰਾ ਜੀ ਨੇ ਜਿਹੜੇ ਬਹੁਤ ਵਧੀਆ ਗੀਤਕਾਰ ਨੇ, ਉਹਨਾਂ ਦਾ ਗਾਣਾ ਵੀ ਉਹ ਗਾਉਣਾ ਚਾਹੁੰਦਾ ਸੀਗਾ, ਉਹਨਾਂ ਨੂੰ ਵੀ ਬੜਾ ਜ਼ਿਆਦਾ ਪਸੰਦ ਕਰਦਾ ਸੀਗਾ। ਇਸ ਕਰਕੇ ਨਾ ਜੇ ਆਪਾਂ ਕਹਿ ਦਈਏ, ਖਾਸ ਕਰਕੇ ਤੁਸੀਂ ਇੱਕ ਕੈਸਟ ਸੁਣੀ ਹੋਣੀ ਆ ਝਾਂਜਰ ਬਣ ਮਿੱਤਰ ਅਨੀਤਾ ਸਮਾਣਾ ਦੀ ਉਹ ਕੈਸਟ ਸੀ, ਉਸ ਕੈਸਟ ਦਾ ਬੜਾ ਫੈਨ ਸੀ।
ਜੀ, ਵਾਹ।
ਉਹ ਕੈਸਟ ਤਕਰੀਬਨ ਉਹ ਲਾਈ ਰੱਖਦਾ ਗੱਡੀ ਸੀ, ਫੇਰ ਕੋਈ ਨਾ ਕੋਈ ਲੈ ਜਾਂਦਾ, ਫੇਰ ਲੈ ਆਉਂਦਾ।
ਅੱਛਾ ਅੱਛਾ।
ਇਸ ਕਰਕੇ ਉਹ ਜਿੱਥੇ ਕਲਾਕਾਰਾਂ ਨੂੰ ਪਿਆਰ ਕਰਦਾ ਸੀ, ਉਹ ਹਰ ਇੱਕ ਦੀ ਉਹ ਤਕਰੀਬਨ ਕੈਸਟ ਜਿਹੜੀ ਸੀ ਉਹ ਸੁਣਦਾ ਸੀਗਾ।
ਭਾਈ ਇਹਨਾਂ ਸਾਰਿਆਂ ਦੇ ਨਾਲ ਲਗਾ
ਸਾਰਿਆਂ ਨਾਲ ਲਗਾ ਸੀਗਾ ਉਸ ਦਾ।
ਠੀਕ ਹੈ ਜੀ।